ਹੁਣ ਇਹ ਜ਼ਿਆਦਾ ਆਖੀ ਜਾਣ ਡਿਆ ਵਾ, ਨਹੀਂ ਤੇ ਮੈਂ ਤਾਂ ਨਹੀਂ ਘਲਾਉਣਾ ਸਿੰਮੀ ਨੂੰ। ਚੱਲ ਹੁਣ ਕਹਿਣ ਡਿਆ ਵਾ, ਲੈ ਜਾਏਗਾ ਆਪੇ। ਮੈਨੂੰ ਰੋਟੀਆਂ ਪਕਾਉਣੀਆਂ ਪੈਣੀਆਂ ਨੇ, ਨਾਲੇ ਮੁੰਡਾ ਸਾਂਭਾ, ਨਾਲੇ ਇਹਨਾਂ ਦੀ ਮੈਂ ਰੋਟੀਆਂ ਪਕਾਵਾਂ।
ਦਲਜੀਤ ਨੇ ਭੂਏ ਚੜਾਈਆਂ ਦੋਵੇਂ ਜਾਣੀਆਂ, ਤਾਂ ਉਹ ਤਾਂ ਤੇਰੇ ਤੋਂ ਡਰਦੀਆਂ ਨਹੀਂ ਆ, ਮੁੰਡੇ ਨੂੰ ਵੀ ਘਰ ਛੱਡ ਗਈਆਂ ਵਾ।
ਉਹ ਹੀ ਵੀ ਇਹੋ ਸਾਂਭਣ ਦੋਵੇਂ ਜਾਣੀਆਂ। ਉਹ ਕਦੀ ਬਾਹਰ ਨੂੰ ਚੱਲ ਜਾਂਦਾ ਈ ਓ, ਕਦੀ ਉੱਧਰ ਨੂੰ ਦੌੜਦਾ, ਮਗਰ ਮਗਰ ਮੈਨੂੰ ਜਾਣਾ ਪੈਂਦਾ।
ਤੇ ਕੌਣ ਸਾਂਭੇ ਇਹਨੂੰ?
ਇਹਨਾਂ ਨਹੀਂ ਨਾ ਸੋਚਦੀਆਂ।
ਤਾਈ ਮੈਂ ਵੀ ਲਾਇਆ ਤੇਰਾ ਹਿਸਾਬ, ਤੂੰ ਹੈ ਨਹੀਂ ਕਿਸੇ ਜੋਗੀ, ਤੇਰੇ ਕੋਲ ਨਹੀਂ ਨੌਵਾਂ ਸਾਂਭੀਆਂ ਜਾਣ ਡੀਆਂ।
ਦਲਜੀਤ, ਮੈਂ ਵੀ ਮੂੰਹ ਨਾਲ ਹੀ ਸਮਝਾਉਣਾ ਵਾ, ਹੁਣ ਮੈਂ ਗੱਲ ਥੋੜਾ ਪੈ ਜਾਣਾ ਵਾ। ਹੁਣ ਇਹ ਤੇ ਅਕਲ ਇਹਨਾਂ ਨੂੰ ਚਾਹੀਦੀ ਹੈ ਮਾਸਾ ਵੀ ਇਦਾਂ ਨਾ ਕਰੀਏ। ਹੁਣ ਉਹ ਸਿਆਣੀ ਬਿਆਣੀ ਭੂਆ ਆਈ ਦੀ ਆ, ਉਹਨੂੰ ਇਹਦਾ ਇਰਾਦਾ ਵੀ ਰੋਟੀਆਂ ਪਕਾ ਕੇ ਉਹ ਦਵੇ, ਭਲਾ ਉਹ ਵਿਚਾਰੀ ਦਿੰਦੀ ਆ ਰੋਟੀਆਂ ਪਕਾ ਕੇ? ਤੂੰ ਵੀ ਸਿਆਣੀ ਆ।
ਆ ਤੇ ਮੈਂ ਪੰਗਾ ਹੀ ਪਾ ਲਿਆ ਵਾ ਭੂਆ ਨੂੰ ਆਪਣੇ ਘਰ ਖੜਨ ਦਾ। ਮੈਂ ਤੇ ਐਵੇਂ ਫਸ ਗਈ ਕਹਿ ਕੇ, ਇਹ ਤੇ ਇੱਥੇ ਇਹਨਾਂ ਨੂੰ ਨਹੀਂ ਜੀਣ ਦਿੰਦੀ ਤੇ ਉਹਨੇ ਮੈਨੂੰ ਕਿੱਥੋਂ ਜੀਣ ਦੇਣਾ।
ਮੇਰਾ ਇਰਾਦਾ ਤੁਲਸੀ ਲਾ ਕੇ ਤੇ ਚਾਹ ਚ ਪਾਉਣੀ ਆ ਪੱਤੇ ਚਾਰ, ਚੱਲ ਬੁਖਾਰ ਤੇ ਚੰਗੇ ਹੁੰਦੇ ਆ।
ਉਹ ਮੰਮੀ ਕੀ ਕਰੀ ਜਾਂਦੇ? ਇੱਧਰ ਆਓ, ਗੱਲ ਸੁਣੋ ਮੇਰੀ।
ਪੱਤੇ ਡਈ ਤੁਲਸੀ ਤੇ ਲਾਉਣ।
ਉਹ ਪੱਤੇ ਤੇ ਲਾਉਣ ਡੇ ਸੀ।
ਕੋਈ ਕੰਮ ਹੀ?
ਉਹ ਕੰਮ ਹੀ ਆ।
ਹੂੰ।
ਮੈਂ ਤਾਂ ਆਇਆ ਹਵੇਲੀਓਂ ਮਾੜਾ ਜਿਹਾ।
ਅੱਛਾ।
ਤੇ ਉਹ ਸ਼ਹਿਰ ਜਾਣਾ ਸੀ ਆਪਾਂ, ਮੈਂ ਤੇ ਸੰਦੀਪ ਨੇ।
ਠੀਕ ਆ।
ਦਵਾਈ ਲੈ ਕੇ ਆਉਣੀ ਉਹਦੀ।
ਤੇ ਚੱਲ ਜਿਓ ਦੋਵੇਂ ਜਾਣੇ।
ਉਹ ਦੋਵੇਂ ਜਣੇ ਤੇ ਚੱਲ ਜੀਏ।
ਹਾਂ।
ਉਹ ਸਿੰਮੀ ਕਹਿਣ ਡਈ ਮੈਂ ਵੀ ਜਾਣਾ ਵਾ, ਉਹਨੇ ਕੋਈ ਸਮਾਨ ਲਿਆਉਣਾ ਵਾ ਸ਼ਹਿਰੋਂ।
ਮੇਰੀ ਗੱਲ ਸੁਣ, ਤੁਸੀਂ ਦੋਵਾਂ ਨੇ ਦਵਾਈ ਲਿਆਉਣੀ ਆ ਤੇ ਸਿੰਮੀ ਨੇ ਕੀ ਕਰਨਾ ਵਾ?
ਉਹ ਮੰਮੀ, ਉਹਨੇ ਕਿਹਦੇ ਨਾਲ ਜਾਣਾ ਵਾ? ਸਾਡੇ ਨਾਲ ਹੀ ਜਾਣਾ ਵਾ।
ਚੱਲ ਤੁਸੀਂ ਮੁੜ ਕੇ ਲੈ ਜੀ ਨਾਲ, ਕਿਸੇ ਦਿਨ ਫੇਰ ਚੱਲ ਜਿਓ, ਔਖੇ ਜਾਓਗੇ ਤਿੰਨੇ ਜਾਣੇ।
ਉਹ ਕੁਝ ਨਹੀਂ ਹੁੰਦਾ ਮੰਮੀ, ਆਪਾਂ ਆਰਾਮ ਨਾਲ ਜਾਣਾ ਵਾ, ਸਾਨੂੰ ਜਾਣ ਦੋ ਰਮਾਨ।
ਆਰਾਮ ਨਾਲ ਜਾਣਾ, ਉਹਨੇ ਕੀ ਲਿਆਉਣਾ ਵਾ?
ਮੰਮੀ, ਘਰ ਦੇ ਸੌ ਕੰਮ ਹੁੰਦੇ, ਠੀਕ ਹੈ ਨਾ? ਸੌ ਸਮਾਨ ਹੁੰਦਾ ਆਪਣਾ।
ਤੇ ਚੱਲ ਮੁੜ ਕੇ ਚੱਲ ਜਾਂਦੇ। ਮੈਂ ਕਹਿੰਨੀ ਵੀ ਉਸ ਹਿਸਾਬ ਦੀ ਕਿੱਦਾਂ ਬਹਿ ਗਏ ਆ ਤਿੰਨੇ ਜਾਣੇ ਤੁਸੀਂ।
ਕਿਤੇ ਨਹੀਂ ਕੋਹ ਨਹੀਂ ਹੋ ਚੱਲਿਆ, ਠੀਕ ਹੈ ਨਾ? ਅੱਗੇ ਵੀ ਜਾਂਦੇ ਰਹੇ ਆ ਆਪਾਂ।
ਮੰਨਦਾ ਨਹੀਂ, ਤੂੰ ਆਪਣੀ ਮਰਜ਼ੀ ਕਰਨਾ ਵਾ। ਜਦੋਂ ਨਹੀਂ ਉਦੋਂ ਹੀ ਆਪਣੀ ਮਰਜ਼ੀ ਕਰਨਾ ਵਾ। ਕਿਤੇ ਮੰਨ ਵੀ ਲਿਆ ਕਰ ਮਾਂ ਪਿਓ ਦੀ, ਵੀ ਚੰਗੇ ਵਾਸਤੇ ਕਹਿੰਨੀ ਮੈਂ, ਕਿਹੜੀ ਮਾੜੇ ਵਾਸਤੇ ਕਹਿੰਨੀ।
ਤੇ ਮੈਂ ਫਿਰ ਬਾਰ-ਬਾਰ ਜਾਂਦਾ ਰਹਿਣਾ ਵਾ? ਪਹਿਲਾਂ ਉਹਨੇ ਕਹਿਣਾ ਮੈਨੂੰ ਲੈ ਜਾ, ਫਿਰ ਉਹ ਕੋਈ ਮੈਨੂੰ ਲੈ ਜਾ, ਮੈਂ ਤਾਂ ਤੁਰਿਆ ਰਹੂੰ ਸ਼ਹਿਰ ਹੀ ਫਿਰ।
ਤੇ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ, ਜਾਂਦੇ ਹੀ ਨਹੀਂ ਲੋਕੀ।
ਤੇ ਸੌ ਕੰਮ ਉਹ ਝੋਨੇ ਵਢਾਉਣਾ ਮੈਂ, ਤੇ ਝੋਨਾ ਵਢਾਉਣ ਵਾਲਾ ਉਹ ਤਾਂ ਮੈਂ ਇਹਨਾਂ ਨੂੰ ਲਈ ਫਿਰਾਂ।
ਮੈਂ ਤਾਂ ਤੁਹਾਡੇ ਚੰਗੇ ਵਾਸਤੇ ਕਹਿਣ ਡਈ ਆ ਵੀ ਚੱਲ ਤੁਸੀਂ ਦੋਵੇਂ ਜਣੇ ਚੱਲ ਜਾਂਦੇ, ਚੱਲ ਵੱਡੀ ਨੂੰ ਫੇਰ ਲੈ ਜਾਂਦੇ।
ਉਹ ਕੋਈ ਗੱਲ ਨਹੀਂ, ਮੈਂ ਉਹਨੂੰ ਪਹਿਲਾਂ ਵੀ ਕਿਹਾ ਵਾ, ਸੰਦੀਪ ਨੇ ਉਹਨੂੰ ਹਾਂ ਕੀਤੀ ਆ, ਉਹਨੂੰ ਮਨਾ ਕਰਤਾ ਨਾ, ਉਹਨੇ ਕਹਿਣਾ ਜਾਣ ਕੇ ਲੈ ਗਏ।
ਉਹਨੂੰ ਇਦਾਂ ਕਹੀ ਵੀ ਰੋਟੀਆਂ ਰਾਟੀਆਂ ਪਕਾ ਜੇ ਫਿਰ ਜੇ ਜਾਣਾ ਵਾ ਤੇ ਜ਼ਰੂਰੀ ਜਾਣਾ ਵਾ।
ਮੰਮੀ, ਰੋਟੀ ਖਾ ਲਈ ਸੀ, ਦੁਪਹਿਰਾਂ ਦੀ ਖਾਣੀ ਆ, ਦੋ ਰੋਟੀਆਂ ਲੱਥਣਗੀਆਂ ਤੁਹਾਡੇ ਕੋਲ?
ਅਸੀਂ ਕਿੱਦਾਂ ਲਾਉਣੇ ਇਹਨਾਂ ਮੁੰਡਾ ਸਾਂਭਣਾ, ਮੁੰਡਾ ਵੀ ਮੈਂ ਸਾਂਭਣਾ।
ਦੋ ਜਾਣੀ ਭੂਆ ਹੈਗੀ ਘਰ, ਭੂਆ ਨੂੰ ਕੀ ਗੱਲ ਵਾ?
ਵੇਖਾਂ ਭੂਆ ਕਰਦੀ ਫਿਰ, ਤੈਨੂੰ ਪਤਾ ਹੀ ਹੈ।
ਆਹ ਕਰਦੀ ਨਹੀਂ ਭੂਆ ਕੰਮ, ਜਾਣ ਕੇ ਭੂਏ ਚੜਾਈ ਆ ਤੁਸੀਂ।
ਐਦਾਂ ਕਰੀ, ਤੁਸੀਂ ਆਣ ਕੇ ਨਾ ਦੁਪਹਿਰੇ ਆ ਕੇ ਥਾਂ ਮਾਸਾ ਗੋਡ ਧਨੀਆ ਧੁਨੀਆ ਲਾ ਦੇ ਇੱਥੇ ਥੋੜਾ ਜਿਹਾ।
ਸ਼ਾਮਾਂ ਨੂੰ ਕਰ ਦੂੰਗਾ ਮੈਂ ਆ ਕੇ। ਆ ਕੇ ਰੈਸਟ ਨਹੀਂ ਕਰਨੀ ਮੈਂ ਦਸ ਮਿੰਟ?
ਆਹੋ ਆਪਾਂ ਪੌੜੀ ਚੁੱਕ ਕੇ ਤੇ ਕਿਤੇ ਰੱਖ ਕੇ ਤੇ ਲਾਂਬੇ।
ਇੱਥੇ ਰੱਖ ਦੂੰਗੇ।
ਹਾਂ
ਚੰਗਾ ਮੰਮੀ, ਫਿਰ ਮੈਂ ਆਪਾਂ ਹੋਈਏ ਫਿਰ।
ਜਾਓ। ਹੁਣ ਇਹ ਜ਼ਿਆਦਾ ਆਖੀ ਜਾਣ ਡਿਆ ਵਾ, ਨਹੀਂ ਤੇ ਮੈਂ ਤਾਂ ਨਹੀਂ ਘਲਾਉਣਾ ਸਿੰਮੀ ਨੂੰ। ਚੱਲ ਹੁਣ ਕਹਿਣ ਡਿਆ ਵਾ, ਲੈ ਜਾਏਗਾ ਆਪੇ। ਮੈਨੂੰ ਰੋਟੀਆਂ ਪਕਾਉਣੀਆਂ ਪੈਣੀਆਂ ਨੇ, ਨਾਲੇ ਮੁੰਡਾ ਸਾਂਭਾ, ਨਾਲੇ ਇਹਨਾਂ ਦੀ ਮੈਂ ਰੋਟੀਆਂ ਪਕਾਵਾਂ।
ਸੰਦੀਪ।
ਆਜੋ।
ਕੀ ਕਰੀ ਜਾਣ ਡਈ?
ਕੁਝ ਨਹੀਂ, ਚਾਦਰ ਵਿਛਾ ਕੇ ਹਟੀ ਸੀ।
ਚਾਦਰ ਤੇ ਵਿਛਾਈ, ਮੇਰੀ ਸੁਣ ਗੱਲ।
ਹਾਂਜੀ।
ਮੰਮੀ ਨੂੰ ਮੈਂ ਪੁੱਛ ਕੇ ਆਇਆ ਵਾਂ।
ਅੱਛਾ, ਮੰਮੀ ਮੰਨ ਗਏ?
ਚੱਲੀਏ ਫਿਰ ਆਪਾਂ। ਮੰਮੀ ਕਿੱਥੇ ਮੰਨਦੇ ਸੀ, ਸਾਡੇ ਵੱਲ ਤੇ ਮੰਨਦੇ ਸੀ।
ਅੱਛਾ।
ਸਿੰਮੀ ਵੱਲੋਂ ਨਹੀਂ ਮੰਨਦੇ।
ਹੁਣ ਫਿਰ?
ਉਹ ਫਿਰ ਕੀ, ਮੈਂ ਤੇ ਕਹਦੀ ਇੰਨੀ ਗੱਲ, ਮੈਂ ਉਹਨੇ ਸਾਡੇ ਨਾਲ ਜਾਣਾ ਹੀ ਜਾਣਾ ਵਾ, ਜੋ ਮਰਜ਼ੀ ਹੋ ਜੇ। ਸਕੂਟਰੀ ਤੇ ਤੁਸੀਂ ਔਖੇ ਹੋਣਾ ਵਾ, ਐਦਾਂ ਜਾਓਗੇ, ਕਿੱਦਾਂ ਜਾਓਗੇ?
ਚਲੋ ਕੋਈ ਗੱਲ ਨਹੀਂ, ਔਖੇ ਸੌਖੇ ਹੋ ਕੇ ਚੱਲ ਜਾਂਗੇ, ਪਰ ਨਾ ਉਹਨੂੰ ਇੱਕ ਵਾਰੀ ਮਿਲਾ ਕੇ ਲਿਆਉਣਾ ਮੰਮੀ ਨਾਲ।
ਪਤਾ ਕਿੱਦਾਂ ਕਰਾਂਗੇ, ਆਪਾਂ ਨਹੀਂ ਜਾਣਾ, ਠੀਕ ਹੈ ਨਾ? ਮੈਂ ਤੇ ਆਹੋ ਕੱਪੜਿਆਂ 'ਚ ਚੱਲ ਜਾਣਾ ਵਾ, ਉਹਨੂੰ ਉੱਥੋਂ ਬੱਸੇ ਚੜਾ ਲਾਂਗੇ।
ਏਦਾਂ ਕਰਾਂਗੇ, ਉਹਨੂੰ ਉੱਥੇ ਤਾਰ ਜਾਂਗੇ ਤੇ ਆਪ ਦਵਾਈ ਲੈਣ ਚੱਲ ਜਾਂਗੇ। ਬਾਅਦ ਚ ਫੋਨ ਆਹ ਫੋਨ ਕਰ ਦਾਂਗੇ, ਜਦੋਂ ਵਿਹਲੀ ਹੋ ਜਾਊਗੀ, ਮਿਲ ਲੂਗੀ, ਤੇ ਫਿਰ ਉਹਨੂੰ ਨਾਲ ਲੈ ਆਵਾਂਗੇ।
ਆਹ ਹੁਣ ਦੋ ਘੰਟੇ ਲੱਗ ਜਾਣੇ ਘੱਟੋ ਘੱਟ। ਆਹ ਇਦਾਂ ਕਰ ਲਾਂਗੇ, ਠੀਕ ਹੈ ਨਾ?
ਜੇ ਮੈਂ ਨਾਲ ਨਾ ਨਾ ਲੈ ਕੇ ਆਏ ਤੇ ਫਿਰ ਮੰਮੀ ਨੇ ਗੱਲਾਂ ਕਰਨੀਆਂ ਕਿ ਉਹਨੂੰ ਕਿੱਥੇ ਛੱਡ ਆਏ, ਨਾਲ ਤੇ ਲਿਆਉਣਾ ਹੀ ਪੈਣਾ ਵਾ ਨਾ।
ਉਹੀ ਤੇ ਗੱਲ ਵਾ, ਜੇ ਨਾਲ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਹਿਣਾ ਗਏ ਕਿੱਥੇ ਸੀ, ਸਿੰਮੀ ਕਿੱਥੇ ਆ?
ਚਲੋ ਚਲੋ ਕੋਈ ਗੱਲ ਨਹੀਂ, ਘੰਟਾ ਇੱਕ ਵੱਧ ਵੀ ਲੱਗ ਜੂਗਾ ਨਾ, ਕੋਈ ਗੱਲ ਨਹੀਂ, ਮੰਮੀ ਨੂੰ ਬਹਾਨਾ ਲਾ ਦਾਂਗੇ।
ਉਹ ਤੇ ਕੋਈ ਗੱਲ ਨਹੀਂ, ਇੰਨੀ ਗੱਲ ਹੀ ਕਹਿਣੀ ਆਪਾਂ ਦਵਾਈ ਲੈਣ ਦਾ ਟਾਈਮ ਲੱਗ ਗਿਆ, ਉਹ ਕਿੱਡੀ ਕੀ ਗੱਲ ਵਾ।
ਚਲੋ ਇੰਨਾ ਸ਼ੁਕਰ ਕਰੋ ਮੰਮੀ ਮੰਨ ਗਏ ਆ, ਜੇ ਮੰਮੀ ਨਾ ਮੰਨਦੇ ਤੇ ਫਿਰ ਕੀ ਕਰਨਾ ਸੀ?
ਕਰਨਾ ਸੰਦੀਪ ਕੀ ਸੀ, ਲੈ ਕੇ ਜਾਣਾ ਸੀ ਮੈਂ ਤੇ ਨਾਲ, ਮੈਂ ਧੱਕੇ ਨਾਲ ਕਹਿ ਕੇ ਆਇਆ, ਮੰਮੀ ਕਿੱਥੇ ਮੰਨਦੇ ਸੀ।
ਮੰਮੀ ਦਾ ਹਾਲ ਵੇਖ ਲਓ, ਜੇ ਮੰਮੀ ਦੀ ਆਪਣੀ ਕੁੜੀ ਹੁੰਦੀ, ਉਹਨਾਂ ਦੀ ਸੱਸ ਨਾ ਆਉਣ ਦਿੰਦੀ ਤੇ ਫਿਰ ਕੀ ਕਰਦੇ?
ਫਿਰ ਪਤਾ ਕੀ ਕਰਨਾ ਇਹਨਾਂ ਨੇ, ਇਹੋ ਜਿਹੀਆਂ ਜਾ ਕੇ ਲੜ ਪੈਂਦੀਆਂ ਹੁੰਦੀਆਂ ਫਿਰ ਜਾ ਕੇ। ਹੈ ਤੇ ਮੰਮੀ ਆ, ਕਹਿਣ ਨੂੰ ਜੀਵ ਨਹੀਂ ਕਰਦਾ ਹੁਣ।
ਫਿਰ ਮੰਮੀ ਨੇ ਆਪ ਹੀ ਕਹਿਣਾ ਸੀ ਤੂੰ ਅੱਡ ਹੋ ਜਾ ਆਪਣੀ ਸੱਸ ਨਾਲੋਂ।
ਆਹ ਤੇ ਫਿਰ ਹੁਣ ਹੁਣ ਆਪ ਅੱਡ ਕਰੇ ਸੀ। ਅਗਲੀ ਦਾ ਵੀ ਜੀ ਕਰਦਾ ਵਾ, ਕੱਲੀ ਕੱਲੀ ਉਹਦੀ ਮਾਂ ਵਾ ਉੱਥੇ, ਉਹਨੇ ਮਿਲਣਾ, ਹੋਰ ਕਿਹਨੇ ਮਿਲਣਾ ਵਾ?
ਮੰਮੀ ਨੂੰ ਏਦਾਂ ਆਪ ਵੀ ਤੇ ਜਾਂਦੇ ਹੋਣਗੇ, ਕਿਹੜਾ ਨਹੀਂ ਜਾਂਦੇ?
ਉਹ ਹਰ ਜਗ੍ਹਾ ਜਾਂਦੇ ਆ, ਜਦੋਂ ਮਰਜ਼ੀ ਜੀ ਕਰ ਲੋ, ਸ਼ਹਿਰ ਚਲ ਜਾਂਦੀਆਂ ਵਾ। ਇੱਕ ਭੂਆ ਹੀ ਉਹ, ਇੱਕ ਇਹ ਆ, ਹੁਣ ਸੁਣ ਨਾ ਲੈਣਗੇ ਤੇ।
ਸਾਰਾ ਕੁਝ ਨਾ ਭੂਆ ਹੀ ਸਿਖਾਉਣ ਡੇ ਆ, ਜੋ ਕਰਦੇ ਨਾ ਭੂਆ ਹੀ ਕਰਦੇ ਆ। ਜਿੰਨਾ ਚਿਰ ਭੂਆ ਇੱਥੇ ਆ ਨਾ, ਉਹਨਾਂ ਚਿਰ ਇਹ ਕੰਮ ਹੋਣਾ ਹੀ ਹੋਣਾ ਵਾ।
ਜਿੰਨਾ ਚਿਰ ਉਹ ਮੈਂ ਤੇ ਕਿੰਨਾ ਔਖੇ ਸੌਖੇ ਨਾ, ਦਲਜੀਤ ਭਾਬੀ ਉਧਰ ਇਕੱਲੀ ਹੁੰਦੀ ਆ, ਭੂਆ ਉਹਨਾਂ ਨੂੰ ਉਧਰ ਕੱਢਦੀ ਹੈ ਕਿਤੇ।
ਕਿੱਦਾਂ ਕੱਢੀਏ ਫਿਰ, ਬਾਅਦ ਚ ਰਹਿ ਪੈਂਦੇ ਗੱਲਾਂ ਸੁਣਾਉਣ ਕਿ ਨੋਵਾਂ ਨਹੀਂ ਚੰਗੀਆਂ।
ਉਹੋ ਤੇ ਗੱਲ ਵਾ ਸੰਦੀਪ, ਵੀ ਘਰੋਂ ਵੀ ਕੱਢਦੀ ਹੈ ਤਾਂ ਵੀ ਲੋਕਾਂ ਕਹਿਣਾ ਧੀ ਧਿਆਣੀ ਨੂੰ ਘਰੋਂ ਕੱਢਤਾ ਵਾ।
ਆ ਜਾ ਕੇ ਫੇਰ ਸਾਡਾ ਕਸੂਰ ਕੱਢ ਦੇਣਾ ਵਾ, ਉਹਦੇ ਵਿੱਚ ਕੀ ਫਾਇਦਾ ਫਿਰ?
ਚੱਲ ਕੋਈ ਗੱਲ ਨਹੀਂ, ਤੂੰ ਇਦਾਂ ਕਰ, ਹੁਣ ਸਿੰਮੀ ਨੂੰ ਕਹਿ ਵੀ ਛੇਤੀ ਛੇਤੀ ਤਿਆਰ ਹੋ ਜਾ, ਇਹਨਾਂ ਨੂੰ ਦੱਸੇ ਨਾ ਕਿਤੇ ਕਿ ਆਪਾਂ ਉੱਥੇ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਿੰਮੀ ਨੂੰ ਕਹਿੰਨੀ ਆ ਕਿ ਤਿਆਰ ਹੋ ਜਾ ਤੂੰ।
ਕਿਹਾ ਉਹਨੂੰ ਛੇਤੀ, ਠੀਕ ਹੈ ਨਾ?
ਚਲੋ ਠੀਕ ਆ, ਕੋਈ ਨਹੀਂ, ਮੈਂ ਕਹਿੰਨੀ ਆ।
ਤੇ ਆ ਗਿਆ ਮੈਂ ਵੀ, ਠੀਕ ਆ, ਚੱਲੀਏ ਫਿਰ ਗਾ।
ਠੀਕ। ਲੈ ਆਓ ਤੁਸੀਂ ਸਕੂਟਰੀ, ਇੱਥੇ ਖਲੋਨੇ ਆਪਾਂ।
ਮੰਮੀ ਨੂੰ ਪਤਾ ਤਾਂ ਨਹੀਂ ਲੱਗਾ ਕਿ ਚੱਲੇ ਆ?
ਉਹ ਨਹੀਂ ਨਹੀਂ, ਮੰਮੀ ਨੂੰ ਨਹੀਂ ਪਤਾ ਲੱਗਾ।
ਚੱਲ ਠੀਕ ਆ।
ਭਾਬੀ, ਤਿੰਨੇ ਜਣੇ ਤਿਆਰ ਹੋ ਕੇ ਕਿੱਥੇ ਗਏ?
ਉਹ ਦਵਾਈ ਲੈਣ ਗਏ ਈ ਓ ਤੇ ਦਲਜੀਤ ਆਖਣ ਡੇ ਵੀ ਸਿੰਮੀ ਨੂੰ ਨਾਲ ਭੇਜ ਦੇ, ਵੀ ਦੋਵੇਂ ਜਣੀਆਂ ਚੱਲ ਅੰਦਰ ਚੱਲ ਜਾਣਗੀਆਂ। ਵਿਖਾ
ਇਹ ਭਾਬੀ ਜੀ, ਇਹਨਾਂ ਦੇ ਹਾਲਾਤ ਹੈਗੇ ਜਾਣ ਵਾਲੇ?
ਜਾਣ ਵਾਲੇ ਤੇ ਨਹੀਂ, ਪਰ ਪੁੱਛ ਦੇਣ ਵਾਂਗ।
ਇਹ ਤਿੰਨੇ ਜਣੇ ਸਕੂਟਰੀ ਤੇ ਤੁਰ ਪੈਂਦੇ ਆ, ਇੱਕ ਸਕੂਟਰੀ ਆ ਤੇ ਤਿੰਨੇ ਜਣੇ ਤਿਆਰ ਹੋ ਕੇ ਤੁਰ ਪੈਂਦੇ ਆ।
ਪਤਾ ਨਹੀਂ ਵੀ ਕਿੱਦਾਂ ਬਹਿਣਾ ਤੇ ਕਿੱਦਾਂ ਨਹੀਂ, ਇਹ ਨਹੀਂ ਨਾ ਦਿਮਾਗ ਇਹਨਾਂ ਦਾ ਕੰਮ ਕਰਦਾ। ਔਖੇ ਹੋ ਕੇ ਬੈਠੇ ਹੋਣੇ ਆ ਤਿੰਨੇ ਜਾਣੇ।
ਤੇ ਰੋਟੀ ਪਾਣੀ ਬਣਾ ਗਈ ਸੀ ਦੁਪਹਿਰ ਦਾ?
ਨਾ, ਰੋਟੀ ਕਿੱਥੇ ਬਣਾ ਕੇ ਗਈ ਹੈ।
ਤੇ ਉਹ ਕਿਹਦੇ ਸਿਰ ਤੇ ਛੱਡ ਗਈ ਆ?
ਮੇਰੇ ਤੇ ਤੇਰੇ, ਵੀ ਆਪੇ ਬਣਾ ਕੇ ਖਾਣਗੀਆਂ।
ਅਸੀਂ ਕਿਉਂ ਬਣਾਈਏ?
ਕਰਨਾ ਪੈਣਾ ਵਾ, ਕੀ ਕਰਨਾ ਫਿਰ ਹੁਣ। ਬਣ
ਪਹਿਲਾਂ ਉਹਨਾਂ ਨੂੰ ਸਮਝਾਇਆ ਕਰ ਕਿ ਰੋਟੀ ਪਾਣੀ ਬਣਾ ਕੇ ਜਾਇਆ ਕਰੋ ਘਰ।
ਉਹੋ ਜਿਹੜੀਆਂ ਸਵੇਰੇ ਪਕਾ ਗਈਆਂ, ਦੁਪਹਿਰਾਂ ਦੀਆਂ ਦੀਆਂ ਆਪੇ ਪਕਾ ਕੇ ਤੇ ਖਾਣ ਦੋਵੇਂ ਜਣੀਆਂ। ਤੇਰੇ ਸਿਰ ਵੀ ਸਾਨ ਕਰ ਦਿੰਦੀ, ਮੇਰੇ ਸਿਰ ਵੀ ਪਕਾਉਣੀਆਂ ਪੈਣੀਆਂ।
ਉਹ ਜਿਹੜੀ ਸਿੰਮੀ ਆ, ਉਹ ਵੇਖ ਲਾ, ਉਹ ਵੀ ਨਾਲ ਤਿਆਰ ਹੋ ਕੇ ਤੇ ਤੁਰ ਪੈਂਦੀ ਆ। ਉਹ ਜਿਹੜੀ ਸਿੰਮੀ ਆ, ਇਹਦਾ ਕੀ ਫਰਜ਼ ਸੀ ਇਹਦੇ ਨਾਲ ਜਾਣ ਦਾ? ਉਹ ਤੇ ਦੋਵੇਂ ਜਾਣੇ ਨਾਲ ਗਏ ਸੀ, ਇਹ ਵੀ ਫਿਰ ਨੂੰ ਬੜੀ ਸਿਆਰ ਵਾ।
ਜਾਣ ਕੇ ਹਾਂ, ਉਹਨਾਂ ਤੇ ਨਾਲ ਦਵਾਈ ਲਿਆਉਣੀ ਸੀ ਤਾਂ ਦਲਜੀਤ ਨੇ ਕਿਹਾ ਮੈਂ ਕਿੱਥੋਂ ਘਲਾਉਣਾ ਸੀ।
ਦਲਜੀਤ ਨੇ ਭੂਵੇ ਚੜਾਈਆਂ ਦੋਵੇਂ ਜਾਣੀਆਂ, ਤਾਂ ਉਹ ਤਾਂ ਤੇਰੇ ਤੋਂ ਡਰਦੀਆਂ ਨਹੀਂ ਆ, ਮੁੰਡੇ ਨੂੰ ਵੀ ਘਰ ਛੱਡ ਗਈਆਂ ਵਾ।
ਉਹ ਹੀ ਵੀ ਇਹੋ ਸਾਂਭਣ ਦੋਵੇਂ ਜਾਣੀਆਂ। ਉਹ ਕਦੀ ਬਾਹਰ ਨੂੰ ਚੱਲ ਜਾਂਦਾ ਈ ਓ, ਕਦੀ ਉੱਧਰ ਨੂੰ ਦੌੜਦਾ, ਮਗਰ ਮਗਰ ਮੈਨੂੰ ਜਾਣਾ ਪੈਂਦਾ।
ਤੇ ਕੌਣ ਸਾਂਭੇ ਇਹਨੂੰ?
ਇਹਨਾਂ ਨਹੀਂ ਨਾ ਸੋਚਦੀਆਂ।
ਸਮਝਾਇਆ ਕਰ ਨਾ।
ਸਮਝਾਉਣਾ ਬਥੇਰਾ ਸਮਝਾ ਸਮਝਾ ਵੇਖ ਲਿਆ, ਇਹਨਾਂ ਨੂੰ ਨਹੀਂ ਲੱਗਦੀ। ਤੈਨੂੰ ਕੀ ਪਤਾ ਵਾ, ਇਹ ਬੜੀਆਂ ਉਹ ਜਿਹੜੀ ਨਿੱਕੀ ਮਿੰਟੋ ਮਿੰਟ ਹੀ ਤੁਰ ਪੈਂਦੀ ਹੈ ਵੀ ਮੈਨੂੰ ਕੋਈ ਆਖੇ।
ਉਹ ਤੇ ਸਾਰਿਆਂ ਤੋਂ ਪਹਿਲਾਂ ਤਿਆਰ ਹੁੰਦੀ ਆ।
ਹਾਂ, ਘੰਟਾ ਹੋ ਗਿਆ ਮੈਨੂੰ ਸਵਾਲ ਦੇਣ ਨੂੰ, ਨਹੀਂ ਸੌਂਦਾ, ਕਦੀ ਪੋਟੀ ਕਰ ਦਿੰਦਾ ਵਾ, ਥਾਂ ਥਾਂ ਤੇ ਲਬੇਰ ਦਿੰਦਾ ਵਾ। ਅੱਜ ਦੀ ਮੈਂ ਡਈ ਏਦਾਂ ਦੇ ਦਿਵਾਲੇ ਦਿਵਾਲੇ।
ਭਾਬੀ, ਗਲਤੀ ਤੇਰੀ ਆ, ਤੂੰ ਉਦੋਂ ਇਹਨੂੰ ਤਿਆਰ ਕਰਕੇ ਨਾਲ ਘਲਾਉਂਦੀ ਆ, ਭੂਵੇ ਤੇ ਤੂੰ ਚੜਾਈ ਆ।
ਜੇ ਮੈਂ ਕਹਿੰਦੀ ਨਾ ਵੀ ਨਾਲ ਲੈ ਜਾਓ ਤੇ ਦਲਜੀਤ ਨੇ ਮੈਨੂੰ ਪੈਣਾ ਸੀ, ਆਖਣਾ ਤੂੰ ਮੁੰਡਾ ਨਹੀਂ ਸਾਂਭ ਸਕਦੀ, ਤੈਨੂੰ ਪਤਾ ਕਿੱਦਾਂ ਪੈਂਦਾ ਵਾ ਮੈਨੂੰ ਉੱਡ ਉੱਡ ਕੇ।
ਚੰਗਾ ਫਿਰ ਭਾਬੀ, ਜੇ ਫਸ ਗਈ ਆ ਨਾ, ਬਣਾ ਫਿਰ ਰੋਟੀ, ਮੈਨੂੰ ਤੇ ਲੱਗੀ ਆ ਭੁੱਖ।
ਚੱਲ ਦੋਵੇਂ ਜਣੀਆਂ ਕਰ ਲੈਣੀਆਂ ਰਲ ਮਿਲ ਕੇ।
ਕੋਈ ਨਹੀਂ ਭਾਬੀ ਜੀ, ਮੈਂ ਕਰਾ ਲੈਣੀ ਤੁਹਾਡੇ ਨਾਲ, ਓਦਾਂ ਤੇ ਮੇਰੇ ਸਿਰ ਪੀੜ ਬੜੀ ਹੋਣ ਡਈ ਸੀ, ਚਲੋ ਥੋੜਾ ਬਹੁਤਾ ਤੁਹਾਡੇ ਨਾਲ ਮੈਂ ਕਰਾ ਲੈਣੀ ਆ।
ਚੱਲ ਕੋਈ ਨਹੀਂ, ਤੂੰ ਪਤਾ ਕੀ ਕਰ, ਗੰਢੇ ਆਲੂ ਚੀਰ ਦੇ ਤੇ ਮੈਂ ਫੁਲਕੇ ਚਾਰ ਲਾ ਲੈਣੀ।
ਚਲੋ ਕੋਈ ਨੀ, ਮੈਂ ਚੀਰ ਦਿੰਨੀ ਆ, ਤੁਸੀਂ ਬਣਾ ਲਿਓ।
ਆਹੋ, ਤੇ ਮੈਂ ਮਿੰਟੋ ਮਿੰਟ ਹੀ ਹੋਏ ਨਾ ਵਾ। ਚੱਲ ਠੀਕ।
ਚਲੋ ਠੀਕ।
ਕੀ ਕਰਦੀ ਆਂ ਦਲਜੀਤ?
ਤਾਈ ਕਰਨਾ ਕੀ ਆ, ਮੈਂ ਵੀ ਕੰਮ ਕੁਮ ਕਰਕੇ ਵਿਹਲੀ ਹੋਈ ਆ ਤੇ ਮੈਂ ਕਿਹਾ ਕੀ ਕਰਨਾ ਵਾ, ਚੱਲ ਘਰ ਵਿਹਲੀ ਨਹੀਂ ਤੇ ਚੱਲ ਤਾਈ ਵੱਲੋਂ ਹੋ ਕੇ ਆਉਣੀ ਆ।
ਚੱਲ ਵਧੀਆ ਕੀਤਾ ਗਾ।
ਆਹੋ।
ਹੋਰ ਤੂੰ ਸੁਣਾ, ਠੀਕ ਠਾਕ ਸਭ?
ਹਾਂ ਠੀਕ ਠਾਕ ਵਧੀਆ।
ਹੋਰ ਨੌਵਾਂ ਦੀ ਸੁਣ ਲੈ ਤੂੰ, ਦੋਵੇਂ ਸਵੇਰ ਦੀਆਂ ਗਈਆਂ ਈ ਓ ਦਵਾਈ ਲੈਣ ਤੇ ਹਜੇ ਤੱਕ ਨਹੀਂ ਆਈਆਂ, ਸ਼ਾਮਾਂ ਪੈ ਗਈਆਂ ਈ।
ਕਿੱਥੇ ਗਈਆਂ ਨੂੰਹਾਂ ਤੁਹਾਡੀਆਂ? ਨਾ ਸੰਦੀਪ ਆ ਤੇ ਨਾ ਸਿੰਮੀ ਆ ਇੱਥੇ। ਅੱਛਾ। ਅੱਛਾ, ਤੇ ਸਵੇਰੇ ਟਾਈਮ ਨਾਲ ਜਾਂਦੀਆਂ ਹਾਂ?
ਗਈਆਂ ਤੇ ਟਾਈਮ ਨਾਲ ਹੀ, ਪਤਾ ਨਹੀਂ ਹਜੇ ਤੱਕ ਤੇ ਆਈਆਂ ਹੀ ਨਹੀਂ।
ਫੋਨ ਕਰਨਾ ਸੀ ਤੁਸੀਂ।
ਮੈਂ ਤਾਂ ਕੀਤਾ ਹੀ ਨਹੀਂ ਫੋਨ, ਉਹ ਭੂਆ ਇੱਧਰ ਜਾ ਕੇ ਬਹਿ ਗਈ ਗਵਾਂਢੀਆਂ ਦੇ।
ਅੱਛਾ। ਅੱਛਾ।
ਉਦਾਂ ਹੀ ਗਈ ਕਿ ਜਾਂ?
ਉਦਾਂ ਹੀ ਚਲ ਗਈ ਆ।
ਅੱਛਾ।
ਉਹ ਇੱਥੇ ਬਹਿ ਬਹਿ ਕੇ ਅੱਕ ਜਾਂਦੀ ਹੈ ਤੇ ਫਿਰ ਆਂਦੀ ਮੈਂ ਉਧਰੋਂ ਹੋਮ ਨਹੀਂ, ਚੱਲ ਕੀ ਪਤਾ ਆਈ ਜਾਣ ਉਦੋਂ ਤੱਕ।
ਅੱਛਾ।
ਹਜੇ ਤੱਕ ਤੇ ਆਈਆਂ ਨਹੀਂ ਆ। ਸਵੇਰ ਦਾ ਦਲਜੀਤ ਮੈਨੂੰ ਮੁੰਡੇ ਨੇ ਸਤਾ ਮਾਰਿਆ ਏ। ਸਵੇਰ ਦੀਆਂ ਗਈਆਂ ਨੇ ਤੇ ਹੁਣ ਵਿਚਾਰੀ ਭੂਆ ਲੈ ਕੇ ਗਈ ਉਹ ਇੱਧਰ।
ਤੇ ਨਹੀਂ, ਸਿੰਮੀ ਘਰ ਰਹਿੰਦੀ ਆ, ਮੁੰਡੇ ਨੂੰ ਸਾਂਭਦੇ, ਉਹਦਾ ਕੀ ਕੰਮ ਸੀ ਉੱਥੇ? ਦੋਵੇਂ ਜਾਣੇ ਤੇ ਗਏ ਹੈ ਸਕੂਟਰੀ ਤੇ।
ਬਥੇਰਾ ਕਿਹਾ ਸੀ ਮੈਂ ਵੀ ਤੂੰ ਕੀ ਕਰਨਾ ਵਾ? ਨਹੀਂ ਆਂਦਾ ਇਹਨੇ ਨਾਲ ਜਾਣਾ ਵਾ, ਉਹ ਕਹਿਣ ਡਈ ਏ ਸੰਦੀਪ।
ਕਾਤੇ ਗੱਡੀ ਗੁੱਡੀ ਤੇ ਗਏ, ਕਾਤੇ ਗਏ?
ਕਦੋਂ ਸਕੂਟਰੀ ਤੇ ਗਏ ਨੇ।
ਲੈ, ਸਕੂਟਰੀ ਤੇ ਗਏ, ਇਹਨਾਂ ਨੂੰ ਨਹੀਂ ਪਤਾ ਕੀ ਹਾਲਾਤ ਵਾ ਉਹਦੇ ਸਕੂਟਰੀ।
ਦਿਮਾਗ ਖਰਾਬ ਵਾ, ਹੋਰ ਕੀ।
ਆਹੋ, ਜੇ ਕੋ ਹੋ ਜੇ ਤੇ ਫੇਰ ਕੀ ਕਹਿ ਕਹਿਣਗੇ?
ਹਾਂ, ਮੈਂ ਤਾਂ ਬਥੇਰਾ ਕਿਹਾ, ਨਹੀਂ ਮੰਨਦਾ ਦਲਜੀਤ ਜਿਹੜਾ ਨਾ, ਦਲਜੀਤ ਨੇ ਭੂਏ ਚੜਾਈਆਂ ਈ।
ਆਹੋ, ਤੇ ਉਹਨਾਂ ਨੇ ਤਾਂ ਆਪੇ ਚੜਨਾ ਭੂਏ ਕਿ ਜਦੋਂ ਸਾਨੂੰ ਉਹ ਨਹੀਂ ਕੁਛ ਕਹਿੰਦਾ ਤੇ ਇਹ ਕੌਣ ਹੁੰਦੀ ਸਾਨੂੰ ਕਹਿਣ ਵਾਲੀ।
ਹਾਂ, ਹੁਣ ਤੂੰ ਵੀ ਸਿਆਣੀ ਆ, ਮੇਰੇ ਕੋਲ ਕੰਮ ਹੁੰਦਾ ਵਾ।
ਤਾਈ, ਮੈਂ ਵੀ ਲਾਇਆ ਤੇਰਾ ਹਿਸਾਬ, ਤੂੰ ਹੈ ਨਹੀਂ ਕਿਸੇ ਜੋਗੀ, ਤੇਰੇ ਕੋਲ ਨਹੀਂ ਨੌਵਾਂ ਸਾਂਭੀਆਂ ਜਾਣ ਡੀਆਂ।
ਦਲਜੀਤ ਮੈਂ ਵੀ ਮੂੰਹ ਨਾਲ ਹੀ ਸਮਝਾਉਣਾ ਵਾ, ਹੁਣ ਮੈਂ ਗੱਲ ਥੋੜਾ ਪੈ ਜਾਣਾ ਵਾ। ਹੁਣ ਇਹ ਤੇ ਅਕਲ ਇਹਨਾਂ ਨੂੰ ਚਾਹੀਦੀ ਹੈ ਮਾਸਾ ਵੀ ਇਦਾਂ ਨਾ ਕਰੀਏ। ਹੁਣ ਉਹ ਸਿਆਣੀ ਬਿਆਣੀ ਭੂਆ ਆਈ ਦੀ ਆ, ਉਹਨੂੰ ਇਹਦਾ ਇਰਾਦਾ ਵੀ ਰੋਟੀਆਂ ਪਕਾ ਕੇ ਉਹ ਦਵੇ। ਭਲਾ ਉਹ ਵਿਚਾਰੀ ਦਿੰਦੀ ਆ ਰੋਟੀਆਂ ਪਕਾ ਕੇ? ਤੂੰ ਵੀ ਸਿਆਣੀ ਆਂ। ਬੁੱਢੇ ਬਾਰੇ ਤਾਂ ਅਸੀਂ ਦੇਣੀਆਂ ਨੇ, ਨੌਵਾਂ ਧੀਆਂ ਨੇ। ਇਹਦਾ ਦਿਮਾਗ ਹੀ ਖਰਾਬ ਆ, ਮੈਂ ਕੀ ਕਰਾਂ?
ਤਾਈ, ਆਉਣਗੀਆਂ ਤੇ ਕਹੀਂ ਉਹਨਾਂ ਨੂੰ ਬਿਠਾ ਕੇ ਕਿ ਮੇਰੇ ਕੋਲ ਨਹੀਂ ਮੁੰਡਾ ਸਾਂਭਿਆ ਜਾਂਦਾ, ਇੱਕ ਜਾਣੀ ਘਰ ਰਿਹਾ ਕਰੋ, ਲੈਣ ਤੇ ਦਵਾਈ ਜਾਣਾ ਹੁੰਦਾ ਵਾ, ਤੇ ਉਹ ਨਾਲ ਦਲਜੀਤ ਲੈ ਜਾਇਆ ਕਰੇ ਸਾਨੂੰ।
ਆਹੋ, ਦਵਾਈ ਉਹੋ ਹੀ ਵੀ ਦੋਵੇਂ ਜਾਣੇ ਜਾਂਦੇ।
ਆਹੋ, ਦੋਵਾਂ ਨੂੰ ਮਗਰ ਪਾ ਕੇ ਧੁੰਦੇ ਖੜਨਾ ਤੇ ਇੱਕ ਜਾਣੀ ਘਰ ਰਵੇ ਮੁੰਡਾ ਸਾਂਭਣ ਵਾਸਤੇ।
ਹਿਸਾਬ ਨਾਲ ਮੁੰਡਾ ਉਹਨੇ ਸਾਂਭਿਆ ਤੇ ਫੇਰ ਕਿਤੇ ਰੋਟੀਆਂ ਰੋਟੀਆਂ ਪਕਾਈਆਂ ਮਾੜੀ ਮੋਟੀ, ਫਿਰ ਖਾਧੀ ਬੁੜਕੀ।
ਆਹੋ, ਤੇ ਦਵਾਈ ਲੈ ਕੇ ਆਉਣਾ ਉੱਥੇ ਕਿਹੜਾ ਉੱਥੇ ਉਹਨਾਂ ਕੁਛ ਕਰਨਾ ਵਾ।
ਹਾਂ, ਜਾਣ ਕੇ ਇਹ ਸਮਾਨ ਲੈਣਾ ਸਮਾਨ, ਚਲ ਅੱਗੋਂ ਪਿੱਛੋਂ ਬੰਦਾ ਚੱਲ ਜਾਂਦਾ ਵਾ, ਇਹ ਥੋੜਾ ਵੀ ਹੁਣ ਇਕੱਠੀਆਂ।
ਆਹੋ ਆਹੋ, ਚਾਹੇ ਮੁੰਡਾ ਸਵਾਲ ਕੇ ਜਾਣ ਵੀ ਮੁੰਡਾ ਸਵਾਲ ਜੀਏ ਤੇ ਫੇਰ ਜਾਵਾਂਗੇ ਅਸੀਂ।
ਆਹੋ, ਕੋਈ ਹਾਲ ਨਹੀਂ, ਤੂੰ ਕੁਛ ਨਾ ਪੁੱਛ ਇਹਨਾਂ ਦਾ ਕੋਈ।
ਆਹੋ, ਤੇ ਕਹਿ ਦੋ ਤੇ ਕਹਿਣਾ ਕਿ ਸਾਨੂੰ ਕਹਿੰਦੀਆਂ ਵੇ।
ਆਹ, ਤੇ ਬੰਦਾ ਕਿੰਨਾ ਕਿ ਮਾਂ ਪਿਓ ਨੇ ਸਮਝਾਇਆ ਹੋਏ ਨਾ ਵੀ ਆਪਣੀ ਨੌ ਸੱਸ ਨਾਲ ਰਲ ਕੇ ਰਵੋ, ਵੀ ਜਿੱਦਾਂ ਵੀ ਆ ਸੱਸ ਮਾਂ ਦੀ ਰੋਟੀ ਪਾਣੀ ਪਕਾਉਣਾ ਹੁੰਦਾ ਵਾ, ਇੱਕ ਜਣੀ ਚਲ ਗਈ ਤੇ ਇੱਕ ਜਣੀ ਘਰ ਰਵੇ।
ਆਹੋ ਆਹੋ ਆਹੋ, ਤੇ ਮੁੰਡਾ ਫਿਰ ਕਿੰਨੇ ਸਾਂਭਣਾ?
ਨਾ ਇੰਨਾ ਪਤਾ ਹੀ ਨਹੀਂ ਇਹਨਾਂ ਨੂੰ, ਮੈਂ ਕੀ ਕਰਾਂ।
ਆਹੋ, ਚਾਹੇ ਮੁੰਡਾ ਫਿਰ ਨਾਲ ਲੈ ਜਾ ਕਰਨ ਜੇ ਪਤਾ ਨਹੀਂ ਘਰ ਰਹਿਣਾ।
ਉਹ ਭੂਆ ਹੀ ਤੇ ਭੂਆ ਔਖੀ ਹੋਣ ਡਈ। ਜੇ ਭੂਆ ਸਮਝਾਉਂਦੀ ਆ ਨਾ ਤੇ ਤਾਂ ਵੀ ਔਖੀਆਂ ਹੁੰਦੀਆਂ ਨੇ।
ਅੱਛਾ।
ਤੈਨੂੰ ਕੀ ਪਤਾ ਵਾ ਕਿੰਨੀਆਂ ਗੱਲਾਂ ਕਰਦੀਆਂ।
ਉਹੋ ਹੀ ਨਾ, ਸਿਆਣਾ ਬੰਦਾ ਕਵੇ ਤੇ ਕਹਿਣਾ ਕਿਉਂ ਕਹਿਣ ਡਿਆ, ਇਹ ਤੇ ਸ਼ੁਦਾਈ ਹੈ।
ਹਾਂ, ਉਹ ਆਂਦੀ ਤੇ ਆਂਦੀ ਵੀ ਮੰਮੀ ਨੂੰ ਚੁੱਕਦੀ ਆ ਭੂਆ। ਦੱਸ ਮੈਨੂੰ ਉਹਨੇ ਵਿਚਾਰੀ ਨੇ ਕੀ ਚੁੱਕਣਾ ਈ?
ਹਾਂ,
ਮੈਨੂੰ ਨਹੀਂ ਲੱਭਣ ਡਿਆ ਕੀ ਬਣ ਡਿਆ ਘਰ ਵਿੱਚ। ਮੈਂ ਅੰਨੀ ਆ ਭਲਾ? ਮੈਨੂੰ ਵੀ ਸਾਰਾ ਕੁਝ ਲੱਭਣ ਹੀ ਡਿਆ।
ਇਹ ਤੇ ਇਹਨਾਂ ਨੂੰ ਸਮਝ ਚਾਹੀਦੀ ਨਾ, ਸਿਆਣੇ ਬਿਆਣੇ ਨੇ ਤੇ ਕਹਿਣਾ ਹੀ ਹੁੰਦਾ ਵਾ।
ਹਾਂ ਹਾਂ, ਚੱਲ ਜੇ ਸਮਝਾ ਹੀ ਦਿੰਦੀ ਆ, ਉਹ ਕਿਹੜੀ ਬਾਹਰੋਂ ਆ, ਘਰ ਦੀ ਹੈ ਨਾ ਨਾ ਧੀ।
ਆਹੋ, ਉਹ ਨਾ ਕੀ ਕਹਿੰਦੀ ਆ ਕਿ ਸਾਨੂੰ ਨੋਕਾ ਟੋਕੀ ਕਰਦੀਆਂ, ਇਹ ਕੋ ਕਰਦੀਆਂ, ਸੱਸ ਕਰੇ ਸਾਡੀ।
ਹਾਂ, ਇੰਨਾ ਨੀ ਨਾ ਸਮਝਦੀ ਇਹੋ ਹੀ ਵੀ ਇਹ ਆ ਕਿਉਂ ਗਈ ਹੈ।
ਆਹੋ
ਜੇ ਵਿਚਾਰੀ ਉੱਥੇ ਦੁਖੀ ਸੀ ਤੇ ਤਾਂ ਹੀ ਆਈ ਹੈ, ਸੌਖਾ ਥੋੜਾ ਕੋਈ ਆਉਂਦਾ ਵਾ।
ਆਹੋ, ਉਹ ਤੇ ਹੈ, ਪਰ ਇਹਨਾਂ ਨੂੰ ਨੀ ਨਾ ਸਮਝ ਹੈਗੀ।
ਨਾ ਇਹਨਾਂ ਨੂੰ ਹੈ ਹੀ ਨਹੀਂ ਤੇ।
ਆਹੋ ਤਾਈ ਜੀ, ਇਹਨਾਂ ਕੋ ਨਹੀਂ ਨਾ ਸਾਂਭੀ ਜਾਂਦੀ ਤੇ ਮੈਨੂੰ ਦੱਸ ਦੇ, ਮੈਂ ਲੈ ਜਾਂਦੀ ਆ ਤੇ ਮੈਂ ਦੋ ਰੋਟੀਆਂ ਜਿੱਥੇ ਆਪਣੀਆਂ ਲਾਉਂਦੀ ਉੱਥੇ ਇਹਦੀਆਂ ਲਾ ਦਿਆ ਕਰਾਂਗੀ।
ਉੱਥੇ ਮੇਰੀ ਬੇਇੱਜ਼ਤੀ ਹੁੰਦੀ ਹੈ, ਤੂੰ ਤੇ ਲੈ ਜਾਏਂਗੀ, ਲੋਕਾਂ ਆਖਣਾ ਲੈ ਇਹਨੇ ਸਾਂਭੀ ਨਾ।
ਨਹੀਂ, ਦੋ ਦਿਨ ਘੱਲ ਕੇ ਵੇਖੋ ਨਾ, ਵੇਖਦੇ ਆ ਭਲਾ ਕੀ ਕਰਦੀਆਂ ਫਿਰ ਮਗਰੋਂ ਇਹ।
ਉਹਨਾਂ ਤਾਂ ਖੁਸ਼ ਹੋਣਾ ਵਾ, ਉਹ ਤਾਂ ਤੈਨੂੰ ਪਤਾ ਹੀ ਅੱਗੇ ਕੱਢਣਾ ਚਾਹੁੰਦੀਆਂ ਨੇ ਵੀ ਉੱਧਰ ਚੱਲ ਜੇ।
ਆਹੋ
ਤੇ ਮੈਂ ਹੀ ਨਹੀਂ ਘੱਲਦੀ ਵੀ ਕੱਲ੍ਹ ਹੀ ਘੱਲਾਂ ਹੈ, ਜਦੋਂ ਇੱਥੇ ਆਈ ਹੈ ਤੇ ਇੱਥੇ ਰੱਖਣੀ ਆ।
ਨਹੀਂ, ਤੂੰ ਦੋ ਦਿਨ ਘੱਲ ਕੇ ਵੇਖ ਹਾਂ ਭਲਾ ਕੀ ਕਰਦੀ ਆ ਮਗਰੋਂ ਇਹ।
ਚੱਲ ਪੁੱਛਾਂਗੀ ਭਲਾ।
ਆਹੋ।
ਰਣਜੀਤ ਨੂੰ ਪੁੱਛਾਂਗੀ ਕੀ ਕਹਿੰਦੀ ਹੈ।
ਆਹੋ।
ਚੱਲ ਦੋ ਦਿਨ ਉੱਥੇ ਰਹਿ ਆ।
ਨਾ ਪੁੱਛ ਕੇ ਵੇਖ ਲਿਓ ਕੀ ਕਹਿੰਦੇ, ਜ਼ਬਰਦਸਤੀ ਨਾ ਕਰਿਓ ਜੇ ਕਹੇਗੀ ਕਿ ਹਾਂ ਮੈਂ ਚੱਲ ਜਾਂਦੀ ਹਾਂ।
ਆਹ ਨਹੀਂ ਨਹੀਂ, ਉਹਦਾ ਵੀ ਜੀ ਮੇਰੇ ਲਾਗੇ ਲੱਗਦਾ ਵਾ ਵੀ ਚੱਲ ਗੱਲਾਂ ਬਾਤਾਂ ਮਾਰਦੀਆਂ ਰਹਿੰਦੀਆਂ।
ਹਾਂ, ਇਹ ਤੇ ਹੈ ਵਾ ਫਿਰ। ਆਹੋ, ਤੇ ਉਹ ਫਿਰ ਨੌਵਾਂ ਲਾਗੇ ਕੀ ਗੱਲਾਂ ਕਰਨੀਆਂ ਉਹਨਾਂ ਨੇ, ਉਹਨਾਂ ਨੂੰ ਪਤਾ ਜੇ ਸਾਨੂੰ ਕਹਿ ਤਾ ਤੇ ਇਹਨੇ ਕਹਿਣਾ ਇਹ ਸਾਨੂੰ ਅੱਗੋਂ ਲਾ ਲਾ ਕੇ ਗੱਲਾਂ ਕਰਦੀ ਹੈ।
ਆਹੋ ਆਹੋ, ਇਹੋ ਹੀ ਗੱਲ ਵਾ, ਹੋਰ ਕੀ।
ਆਹੋ, ਨਹੀਂ ਸਿਆਣੇ ਨੇ ਸਮਝਾਉਣਾ ਹੀ ਹੁੰਦਾ ਵਾ।
ਹੂੰ, ਤੇ ਸਮਝਾਉਂਦੇ ਚੰਗੇ ਵਾਸਤੇ ਹੀ ਆ, ਮਾੜੇ ਵਾਸਤੇ ਥੋੜੀ।
ਆਹੋ, ਇਹਨਾਂ ਨੂੰ ਮਾੜਾ ਲੱਗਦਾ ਕਿ ਸਾਨੂੰ ਕਿਉਂ ਕਹਿੰਦੀਆਂ, ਇਹ ਤਾਂ ਕਹਿੰਦੀਆਂ ਅਸੀਂ ਸਿਆਣੀਆਂ, ਹੋਰ ਕੋਈ ਹੈ ਹੀ ਨਹੀਂ।
ਇਹਨਾਂ ਨੂੰ ਮਾੜਾ। ਆਹੋ।
ਤਾਈ ਹੁਣ ਹੁਣ ਸੁਧਾਰ ਲਾ ਆਪਣੀਆਂ ਨੌਵਾਂ ਨੂੰ, ਮੁੜ ਕੇ ਤੂੰ ਹੀ ਔਖੀ ਹੋਣਾ ਹੀ ਆ। ਇਹ ਹੁਣ ਹੀ ਸੁਧਾਰੀਆਂ ਗਈਆਂ ਤਾਂ ਸੁਧਰ ਜਾਣਾ, ਨਹੀਂ ਤੇ ਇਹਨਾਂ ਤੇਰੇ ਹੱਥੋਂ ਨਿਕਲ ਜਾਣਾ ਈ।
ਕੋਈ ਗੱਲ ਨਹੀਂ, ਮੇਰਾ ਤੇ ਇਰਾਦਾ ਵੀ ਮੈਂ ਮਾਂ ਪਿਓ ਨੂੰ ਦੱਸਾਂ।
ਆਹੋ, ਨਹੀਂ ਪਹਿਲਾਂ ਇੱਕ ਵਾਰੀ ਆਪ ਕਹਿ ਕੇ ਵੇਖ ਲਾ ਕੀ ਕਹਿੰਦੀਆਂ।
ਆਹ ਇੱਕ ਵਾਰੀ ਕਹਿ ਲੈਂਦੀ ਆ ਨਾ, ਜੇ ਤੇ ਮੰਨਦੀਆਂ ਠੀਕ ਆ, ਨਹੀਂ ਤੇ ਮੈਂ ਮਾਂ ਪਿਓ ਨੂੰ ਫੋਨ ਕਰਨੀ।
ਆਹੋ। ਆਹੋ, ਨਹੀਂ ਤੇ ਤੇਰੇ ਹੱਥੋਂ ਚ ਨਿਕਲ ਜਾਣੀਆਂ ਈ।
ਦੋਵਾਂ ਦੀਆਂ ਮਾਵਾਂ ਨੂੰ ਸੱਦ ਕੇ ਤੇ ਸਾਹਮਣੇ ਦੱਸ ਨਹੀਂ ਵੀ ਇੱਦਾਂ ਕਰਦੀਆਂ ਨੇ, ਨਾ ਮੈਨੂੰ ਪੁੱਛਦੀਆਂ ਨਾ ਗਿੱਛਦੀਆਂ।
ਆਹੋ। ਆਹੋ, ਨਹੀਂ ਤਾਂ ਅਜੇ ਇੱਕ ਦੋ ਵਾਰੀ ਵੇਖ ਲਾ ਕੀ ਇਹ ਕਰਦੀਆਂ ਵਾ, ਨਹੀਂ ਤੇ ਤੇਰੇ ਹੱਥੋਂ ਨਿਕਲ ਜਾਣੀ ਆ, ਫਿਰ ਤੂੰ ਔਖੀ ਹੋਣਾ ਹੀ ਬਾਅਦ ਚ।
ਚੱਲ ਮੈਂ ਬਹਿ ਜਾ ਤੂੰ, ਮੈਂ ਚਾਹ ਬਣਾ ਕੇ ਲਿਆਉਂਦੀ।
ਨਾ, ਮੈਂ ਜਾਵਾਂ ਫਿਰ।
ਚੱਲ ਘੁੱਟ ਚਾਹ ਬਣਾਉਂਦੀ ਆ, ਬਹਿ ਜਾ ਤੂੰ, ਕੋਈ ਗੱਲ ਨਹੀਂ, ਬਹਿ ਜਾ, ਮੈਂ ਲਿਆਉਂਦੀ।
ਨਹੀਂ ਨਹੀਂ।
ਬਣੀ ਆ ਚਾਹ, ਪੀ ਕੇ ਹਟੀਆਂ ਜੀ।
ਆ ਤੇ ਮੈਂ ਪੰਗਾ ਹੀ ਪਾ ਲਿਆ ਵਾ ਭੂਆ ਨੂੰ ਆਪਣੇ ਘਰ ਖੜਨ ਦਾ। ਮੈਂ ਤੇ ਐਵੇਂ ਫਸ ਗਈ ਕਹਿ ਕੇ, ਇਹ ਤੇ ਇੱਥੇ ਇਹਨਾਂ ਨੂੰ ਨਹੀਂ ਜੀਣ ਦਿੰਦੀ ਤੇ ਉਹਨੇ ਮੈਨੂੰ ਕਿੱਥੋਂ ਜੀਣ ਦੇਣਾ। ਜੇ ਮੈਂ ਕੋਈ ਚੀਜ਼ ਉਰਾਂ ਪਰਾਂ ਕਰਤੀ ਤੇ ਕਹਿਣਾ ਕਿ ਇਹ ਮੈਨੂੰ ਟਾਈਮ ਨਾਲ ਚੀਜ਼ ਨਹੀਂ ਦਿੰਦੀ। ਜੇ ਆ ਵੀ ਗਈ ਮੇਰੇ ਵੱਲ ਤੇ ਮੈਂ ਬਹਾਨਾ ਮਾਰ ਦੇਣਾ ਕਿ ਮੇਰੀ ਮੰਮੀ ਕਹਿੰਦੀ ਮੈਨੂੰ ਮਿਲ ਜਾ, ਤੇ ਮੈਂ ਦੋ ਤਿੰਨ ਦਿਨ ਆਉਣਾ ਹੀ ਨਹੀਂ ਆ। ਆਪੇ ਨੇ ਚੱਲ ਚੁਲ ਜਾਣਾ ਵਾ, ਮੈਂ ਇਹਨੂੰ ਕਿੱਥੋਂ ਸਾਂਭਣਾ ਵਾ? ਜਦੋਂ ਇਹ ਨਹੀਂ ਸਾਂਭਣ ਵਾਲੀਆਂ ਤੇ ਮੈਂ ਕਿੱਥੋਂ ਸਾਂਭ ਲੈਣਾ।